ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ। ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਦੀ ਇੱਕ ਸ਼ਾਮ, ਜਦੋਂ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ Beant Singh ਦਾ ਮੁੱਖ ਸਕੱਤਰੇਤ ਦੀ ਇਮਾਰਤ ਦੇ ਸਾਹਮਣੇ ਕਤਲ ਹੋ ਜਾਂਦਾ ਹੈ। ਇਸ ਕਤਲ ਤੋਂ ਬਾਅਦ ਅਤੇ ਪਹਿਲਾਂ ਦੇ ਕੀ ਹਾਲਾਤ ਸਨ ਦੇ ਬਾਰੇ ਪੂਰੀ ਸਥਿਤੀ ਸਪਸ਼ਟ ਕਰਦੀ ਹੈ ਪੰਜਾਬ ਦੇ ਲੋਕ ਸੰਪਰਕ ਵਿਭਾਗ ਦੇ ਸੇਵਾ ਮੁਕਤ ਅਫਸਰ ਉਜਾਗਰ ਸਿੰਘ ਦੀ ਇੱਕ ਕਿਤਾਬ Beant Singh ਕਤਲ ਦਾ ਅਸਲ ਸੱਚ। ਇਸ ਕਿਤਾਬ ਰਾਹੀਂ ਇਤਿਹਾਸ ਦੇ ਕਈ ਅਜਿਹੇ ਤੱਥਾਂ ਨੂੰ ਉਜਾਗਰ ਕੀਤਾ ਹੈ ਜਿਨ੍ਹਾਂ ਤੋਂ ਸਮੁੱਚੀ ਦੁਨੀਆ ਪੂਰੀ ਤਰ੍ਹਾਂ ਅਣਜਾਣ ਜਾਪਦੀ ਹੈ, ਜਿਵੇਂ ਕਿ ਇਹ ਕਤਲ ਕਿਵੇਂ ਹੋਇਆ ਤੇ ਕੌਣ ਸਨ ਸਾਜ਼ਿਸ਼ ਘਾੜੇ। ਦੋਸਤੋ, ਸਾਰੀ ਦੁਨੀਆ ਇਸ ਗੱਲ ਦੀ ਗਵਾਹ ਹੈ ਕਿ ਪੰਜਾਬ ਨੇ ਉੱਨੀ ਸੌ ਅਠੱਤਰ ਤੋਂ ਲੈ ਕੇ ਤਕਰੀਬਨ ਉੱਨੀ ਸੌ ਚੁਰਾਸੀ ਤੱਕ ਆਪਣੇ ਪਿੰਡੇ ਤੇ ਬਹੁਤ ਵੱਡਾ ਸੰਤਾਪ ਹੰਢਾਇਆ। ਇਸ ਸਮੇਂ ਦੌਰਾਨ ਕੋਈ ਹੀ ਦਿਨ ਅਜਿਹਾ ਨਹੀਂ ਸੀ ਜਦੋਂ ਪੰਜਾਬ ਦੀ ਧਰਤੀ ਲਹੂ ਲੁਹਾਨ ਨਾ ਹੋਈ ਹੋਵੇ ਤੇ ਕਿਸੇ ਦਾ ਖੂਨ ਨਾ ਡੁੱਲਿਆ ਹੋਵੇ। ਗੋਲੀ ਭਾਵੇਂ ਪੁਲਿਸ ਦੀ ਹੋਵੇ ਤੇ ਭਾਵੇਂ ਅੱਤਵਾਦੀਆਂ ਦੀ ਜਾਂ ਖਾੜਕੂਆਂ ਦੀ, ਪਰ ਮੌਤ ਜ਼ਿਆਦਾਤਰ ਪੰਜਾਬ ਦੇ ਜਾਇਆਂ ਦੀ ਹੀ ਹੋਈ। ਪੰਜਾਬ 'ਚ ਇੱਕ ਦੌਰ ਤਾਂ ਅਜਿਹਾ ਸੀ ਜਦੋਂ ਅਖਬਾਰਾਂ ਦੇ ਪਹਿਲੇ ਪੰਨਿਆਂ ਤੇ ਮੌਤਾਂ ਦੀਆਂ ਖਬਰਾਂ ਪੜ੍ਹਨ ਨੂੰ ਮਿਲਦੀਆਂ ਸੀ। ਅੱਤਵਾਦ ਦੇ ਖਾੜਕੂਵਾਦ ਦੇ ਸਮੇਂ ਦੌਰਾਨ ਪੰਜਾਬ ਨੂੰ ਲੰਮਾ ਸਮਾਂ ਲੋਕ ਰਾਜ, ਭਾਵ ਲੋਕਾਂ ਦੀ ਚੁਣੀ ਸਰਕਾਰ ਤੋਂ ਸੱਖਣਾ ਰੱਖਿਆ ਗਿਆ। ਇੱਥੇ ਰਾਸ਼ਟਰਪਤੀ ਰਾਜ ਹੀ ਲਾਗੂ ਰਿਹਾ। ਰਾਸ਼ਟਰਪਤੀ ਰਾਜ ਦੌਰਾਨ ਪੁਲਿਸ ਤੇ ਸਿਵਲ ਪ੍ਰਸ਼ਾਸਨ ਦੀਆਂ ਮਨਮਾਨੀਆਂ ਦੇ ਕਿੱਸੇ ਅਕਸਰ ਸੁਣਨ ਨੂੰ ਮਿਲਦੇ ਨੇ। ਖੈਰ, ਇਸੇ ਦੌਰਾਨ ਕੇਂਦਰ ਸਰਕਾਰ ਨੇ ਰਾਸ਼ਟਰਪਤੀ ਰਾਜ ਤੋਂ ਨਿਜਾਤ ਦਿਵਾਉਣ ਲਈ ਪੰਜਾਬ 'ਚ ਲੋਕਾਂ ਦੀ ਚੁਣੀ ਸਰਕਾਰ ਦਾ ਗਠਨ ਕਰਨ ਲਈ ਸਾਲ ਉੱਨੀ ਸੌ ਬਾਨਵੇਂ 'ਚ ਵਿਧਾਨ ਸਭਾ ਚੋਣਾਂ ਕਰਾਉਣ ਦਾ ਫੈਸਲਾ ਕੀਤਾ। ਇਹਨਾਂ ਚੋਣਾਂ ਦੌਰਾਨ ਪੰਜਾਬ ਦੀ ਜਿਹੜੀ ਮੁੱਖ ਖੇਤਰੀ ਪਾਰਟੀ ਸੀ ਜਾਂ ਉਹਦੇ ਨਾਲ ਜੁੜਦੀਆਂ ਪਾਰਟੀਆਂ ਸੀ, ਭਾਵ ਸ਼੍ਰੋਮਣੀ ਅਕਾਲੀ ਦਲ ਅਤੇ ਅਕਾਲੀਆਂ ਦੇ ਹੋਰਨਾਂ ਵੱਖ-ਵੱਖ ਧੜਿਆਂ ਨੇ ਖਾੜਕੂਆਂ ਦੀ ਦਹਿਸ਼ਤ ਤੋਂ ਡਰਦਿਆਂ ਚੋਣਾਂ ਦਾ ਬਾਈਕਾਟ ਕਰਤਾ। ਲੋਕਾਂ ਨੇ ਵੀ ਡਰ ਦੇ ਮਾਰਿਆਂ ਵੋਟਾਂ 'ਚ ਬਹੁਤ ਘੱਟ ਹਿੱਸਾ ਲਿਆ। ਅਜਿਹੇ ਵਿੱਚ ਮਾਮੂਲੀ ਚੌਵੀ ਫੀਸਦੀ ਦੇ ਕਰੀਬ ਵੋਟਾਂ ਪਈਆਂ ਤੇ ਕਾਂਗਰਸ ਦੀ ਸਰਕਾਰ ਬਣ ਗਈ।
ਇਸ ਸਰਕਾਰ ਦੀ ਅਗਵਾਈ Beant Singh ਨੇ ਕੀਤੀ। Beant Singh ਕਿਵੇਂ ਮੁੱਖ ਮੰਤਰੀ ਬਣਦੇ ਨੇ, ਇਸ ਬਾਰੇ ਵੀ ਇੱਕ ਅਸੀਂ ਵੱਖਰੇ ਐਪੀਸੋਡ ਦੇ ਵਿੱਚ ਤੁਹਾਨੂੰ ਦੱਸਾਂਗੇ। ਪੰਜਾਬ 'ਚ ਲੋਕਾਂ ਦੀ ਚੁਣੀ ਸਰਕਾਰ ਸੀ, ਭਾਵੇਂ ਕਿ ਘੱਟ ਵੋਟਾਂ ਨਾਲ ਚੁਣੀ ਗਈ ਸੀ, ਪਰ ਖੂਨ ਖਰਾਬਾ ਫਿਰ ਵੀ ਰੁਕਣ ਦਾ ਨਾਮ ਨਹੀਂ ਸੀ ਲੈ ਰਿਹਾ, ਬਲਕਿ ਪੁਲਿਸ ਤੇ ਝੂਠੇ ਪੁਲਿਸ ਮੁਕਾਬਲਿਆਂ 'ਚ ਨੌਜਵਾਨਾਂ ਨੂੰ ਮਾਰ ਮੁਕਾਉਣ ਤੇ ਖਪਾਉਣ ਦੇ ਦੋਸ਼ ਲੱਗਣ ਲੱਗੇ। ਇੱਥੋਂ ਤੱਕ ਕਿ ਝੂਠੇ ਪੁਲਿਸ ਮੁਕਾਬਲਿਆਂ ਦਾ ਸੱਚ ਸਾਹਮਣੇ ਲਿਆਉਣ ਵਾਲੇ, ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲੇ ਜਸਵੰਤ ਸਿੰਘ ਖਾਲੜਾ ਨੂੰ ਖਤਮ ਕਰਨ ਦਾ ਕਲੰਕ ਵੀ Punjab Police ਦੇ ਮੱਥੇ ਤੇ ਲੱਗਿਆ। ਅੱਜ ਸੀਬੀਆਈ ਦੀਆਂ ਵਿਸ਼ੇਸ਼ ਅਦਾਲਤਾਂ ਵੱਲੋਂ ਜਿਨ੍ਹਾਂ ਅਪਰਾਧਿਕ ਜਾਂ ਪੁਲਿਸ ਮੁਕਾਬਲਿਆਂ 'ਚ ਨੌਜਵਾਨਾਂ ਨੂੰ ਮਾਰਨ ਦੇ ਕੇਸਾਂ 'ਚ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਸੁਣਾਈਆਂ ਜਾ ਰਹੀਆਂ ਨੇ, ਇਹਨਾਂ ਵਿੱਚੋਂ ਜ਼ਿਆਦਾਤਰ ਘਟਨਾਵਾਂ ਉੱਨੀ ਸੌ ਨੱਬੇ ਤੋਂ ਬਾਅਦ 'ਚ ਹੀ ਵਾਪਰੀਆਂ, ਜਾਂ ਇਹ ਆਖ ਲਓ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਮਾਰਨ ਸਮੇਤ ਵੱਡੀਆਂ ਘਟਨਾਵਾਂ ਉਦੋਂ ਵਾਪਰੀਆਂ ਜਦੋਂ Beant Singh ਪੰਜਾਬ ਦੇ ਮੁੱਖ ਮੰਤਰੀ ਸਨ। Punjab Police ਦੇ ਇਹਨਾਂ ਕਾਰਨਾਮਿਆਂ ਕਰਕੇ ਹੀ ਉਸ ਵੇਲੇ ਦੇ ਮੁੱਖ ਮੰਤਰੀ Beant Singh ਅਤੇ ਤਤਕਾਲੀ ਪੁਲਿਸ ਮੁਖੀ KPS Gill ਤੇ ਲੋਕ ਜ਼ਾਲਮ ਹੋਣ ਦੇ ਦੋਸ਼ ਲਾਉਣ ਲੱਗੇ ਤੇ ਬੁੱਚੜ ਤੱਕ ਆਖ ਕੇ ਸੰਬੋਧਨ ਕਰਨ ਲੱਗੇ। ਖੈਰ, ਕਾਂਗਰਸ ਦਾ ਇੱਕ ਹਿੱਸਾ ਤੇ ਪੰਜਾਬ ਦਾ ਇੱਕ ਵਰਗ Beant Singh ਨੂੰ ਅਮਨ ਸ਼ਾਂਤੀ ਦਾ ਮਸੀਹਾ ਲਾਉਂਦਾ ਹੈ ਤੇ ਆਖਦਾ ਹੈ ਕਿ ਜੇਕਰ Beant Singh ਜੁਰਤ ਨਾ ਕਰਦੇ ਤੇ ਆਪਣਾ ਬਲੀਦਾਨ ਨਾ ਦਿੰਦੇ ਤਾਂ ਪੰਜਾਬ 'ਚ ਸ਼ਾਂਤੀ ਨਹੀਂ ਸੀ ਆਉਂਦੀ। ਇਸੇ ਤਰ੍ਹਾਂ Punjab Police ਵੀ KPS Gill ਦੇ ਗੁਨਾਹਾਂ ਤੇ ਪਰਦਾ ਪਾਉਂਦੀ ਹੋਈ ਨੌਜਵਾਨਾਂ ਦੇ ਪੁਲਿਸ ਗੋਲੀ ਨਾਲ ਮਰਨ ਨੂੰ ਹਾਲਾਤ ਮੁਤਾਬਕ ਹੋਈਆਂ ਘਟਨਾਵਾਂ ਹੋਣ ਦਾ ਦਾਅਵਾ ਕਰਕੇ ਪਰਦਾਪੋਸ਼ੀ ਕਰਦੀ ਹੈ। ਪਰ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਪੁਲਿਸ ਅਫਸਰਾਂ ਨੂੰ ਇਸ ਵੇਲੇ ਸੀਬੀਆਈ ਦੀਆਂ ਵਿਸ਼ੇਸ਼ ਅਦਾਲਤਾਂ ਵੱਲੋਂ ਸਜ਼ਾਵਾਂ ਸੁਣਾਈਆਂ ਜਾ ਰਹੀਆਂ ਹਨ। ਪੰਜਾਬ ਜਦੋਂ ਸ਼ਾਂਤੀ ਦਾ ਮਾਹੌਲ ਕਾਇਮ ਹੋ ਗਿਆ ਤਾਂ ਸਾਲ ਉੱਨੀ ਸੌ ਪਚਾਨਵੇਂ ਦੀ ਇੱਕ ਘਟਨਾ ਨੇ ਪੰਜਾਬ ਹੀ ਨਹੀਂ ਭਾਰਤ ਸਰਕਾਰ ਤੱਕ ਨੂੰ ਹਿਲਾ ਕੇ ਰੱਖ ਦਿੱਤਾ। ਇਹ ਘਟਨਾ ਸੀ ਉਸ ਵੇਲੇ ਦੇ ਮੁੱਖ ਮੰਤਰੀ Beant Singh ਦੀ ਉਹਨਾਂ ਦੇ ਹੀ ਦਫ਼ਤਰ ਭਾਵ ਚੰਡੀਗੜ੍ਹ ਸਥਿਤ ਮੁੱਖ ਸਕੱਤਰੇਤ ਦੀ ਇਮਾਰਤ ਦੇ ਬਾਹਰ ਸ਼ਾਮ ਦੇ ਸਮੇਂ ਇੱਕ ਬੰਬ ਧਮਾਕੇ 'ਚ ਹੱਤਿਆ ਹੋ ਜਾਣਾ। ਸਾਰਾ ਪੰਜਾਬ ਇੱਕਦਮ ਸੁੰਨ ਹੋ ਗਿਆ। ਉਹਨਾਂ ਦੀ ਮੌਤ ਦੇ ਤਕਰੀਬਨ ਤਿੰਨ ਦਹਾਕਿਆਂ ਦੇ ਸਮੇਂ ਤੋਂ ਬਾਅਦ ਮਰਹੂਮ Beant Singh ਦੀ ਮੁਕੰਮਲ ਜ਼ਿੰਦਗੀ ਦੇ ਚਸ਼ਮਦੀਦ ਗਵਾਹ, ਉਹਨਾਂ ਦੇ ਪੁਰਾਣੇ ਮਿੱਤਰ ਤੇ ਮੁੱਖ ਮੰਤਰੀ ਹੁੰਦਿਆਂ ਮੁੱਖ ਮੰਤਰੀ ਦਫ਼ਤਰ 'ਚ ਕੰਮ ਕਰਨ ਵਾਲੇ ਪੰਜਾਬ ਦੇ ਸੂਚਨਾ ਅਤੇ ਲੋਕ ਸੰਪਰਕ ਵਿਭਾਗ ਨਾਲ ਸੰਬੰਧਿਤ ਸਾਬਕਾ ਅਫਸਰ ਉਜਾਗਰ ਸਿੰਘ ਨੇ ਇੱਕ ਕਿਤਾਬ ਲਿਖੀ ਹੈ। ਇਸ ਕਿਤਾਬ ਰਾਹੀਂ Beant Singh ਕਤਲ ਤੋਂ ਪਹਿਲਾਂ ਦੀਆਂ ਸਾਜ਼ਿਸ਼ਾਂ ਦਾ ਦੌਰ, ਕਤਲ ਅਤੇ ਕਤਲ ਤੋਂ ਬਾਅਦ ਦੀਆਂ ਘਟਨਾਵਾਂ ਸੰਬੰਧੀ ਉਸ ਵੇਲੇ ਦੇ ਪੁਲਿਸ ਅਫਸਰਾਂ ਦੀ ਭੂਮਿਕਾ, ਚਾਲ ਚੱਲਣ ਅਤੇ ਗਤੀਵਿਧੀਆਂ ਦਾ ਖੁਲਾਸਾ ਕਰਕੇ ਸ਼ਾਂਤ ਪਾਣੀਆਂ ਵਿੱਚ ਖਲਬਲੀ ਪੈਦਾ ਕਰ ਦਿੱਤੀ ਗਈ ਹੈ। ਇਸ ਕਿਤਾਬ 'ਚ Beant Singh ਦੇ ਬਚਪਨ ਤੋਂ ਲੈ ਕੇ ਰਾਜਨੀਤੀ ਦੇ ਹਰ ਘਟਨਾਕ੍ਰਮ ਦਾ ਜ਼ਿਕਰ ਕੀਤਾ ਗਿਆ ਹੈ। ਅੱਜ ਦੀ ਇਹ ਕਹਾਣੀ ਉਜਾਗਰ ਸਿੰਘ ਦੀ ਇਸ ਕਿਤਾਬ ਵਿਚਲੇ ਅਹਿਮ ਚੈਪਟਰ, ਜਿਨ੍ਹਾਂ ਵਿੱਚ Beant Singh ਦੇ ਕਤਲ ਦੇ ਸਮੇਂ, ਕਤਲ ਤੋਂ ਬਾਅਦ ਅਤੇ ਅਤੇ ਕਤਲ ਦੀ ਘਟਨਾ ਤੋਂ ਪਹਿਲਾਂ ਦੀਆਂ ਜਿਹੜੀਆਂ ਘਟਨਾਵਾਂ ਦਾ ਜ਼ਿਕਰ ਕੀਤਾ ਗਿਆ ਹੈ, ਉਹਨਾਂ ਦੀ ਹੀ ਗੱਲ ਕਰਾਂਗੇ। ਇਹਨਾਂ ਘਟਨਾਵਾਂ ਦਾ ਜ਼ਿਕਰ ਕਿਤਾਬ ਦੇ ਪੰਨਾ ਨੰਬਰ ਇੱਕ ਸੌ ਸਤਾਰਾਂ ਤੋਂ ਹੁੰਦਾ ਹੈ। ਲੇਖਕ ਜ਼ਿਕਰ ਕਰਦਾ ਹੈ ਕਿ ਪੰਜਾਬ 'ਚ ਭਾਵੇਂ ਸ਼ਾਂਤੀ ਆਉਣੀ ਸ਼ੁਰੂ ਹੋ ਗਈ ਸੀ, ਪਰ Punjab Police ਵਿੱਚ ਮਨੁੱਖੀ ਅਧਿਕਾਰਾਂ ਦੇ ਹਨਨ ਅਤੇ ਝੂਠੇ ਪੁਲਿਸ ਮੁਕਾਬਲੇ ਕਰਨ ਵਿੱਚ ਬਦਨਾਮ ਪੁਲਿਸ ਅਫਸਰਾਂ ਵੱਲੋਂ ਸੇਵਾ ਮੁਕਤੀ ਤੋਂ ਬਾਅਦ ਐਕਸਟੈਂਸ਼ਨ ਲੈਣ ਲਈ, ਭਾਵ ਕੁਰਸੀ ਤੇ ਬਣੇ ਰਹਿਣ ਲਈ ਹੱਥ ਕੰਡੇ ਅਪਣਾਉਣੇ ਸ਼ੁਰੂ ਕਰ ਦਿੱਤੇ ਸਨ। ਲੇਖਕ ਆਪਣੀ ਇਸ ਕਿਤਾਬ 'ਚ ਦਾਅਵਾ ਕਰਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਤਤਕਾਲੀ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਤੇ ਪੁਲਿਸ ਵੱਲੋਂ ਤਸ਼ੱਦਦ ਕਰਨਾ ਅਤੇ ਪੁਲਿਸ ਹਿਰਾਸਤ ਦੌਰਾਨ ਮੌਤ ਵੀ ਇਸੇ ਕੜੀ ਦਾ ਹਿੱਸਾ ਸੀ ਤੇ ਇੱਕ ਵਿਵਾਦਤ ਤੇ ਚਰਚਿਤ ਪੁਲਿਸ ਅਫਸਰ ਵੱਲੋਂ ਨੌਕਰੀ ਤੇ ਕਾਇਮ ਰਹਿਣ ਲਈ ਸਰਕਾਰ ਨੂੰ ਬਦਨਾਮ ਕਰਨ ਲਈ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਦਾਅਵਾ ਕੀਤਾ ਕਿ ਉਸ ਬਦਨਾਮ ਪੁਲਿਸ ਅਫਸਰ ਨੂੰ ਜਦੋਂ ਐਕਸਟੈਂਸ਼ਨ ਦੇਣ ਤੋਂ ਮੁੱਖ ਮੰਤਰੀ ਨੇ ਇਨਕਾਰ ਕਰ ਦਿੱਤਾ ਤਾਂ ਪੰਜਾਬ 'ਚ ਮਨੁੱਖੀ ਅਧਿਕਾਰਾਂ ਦਾ ਘਾਣ ਵੱਧ ਗਿਆ ਤੇ KPS Gill ਨੇ ਇਹ ਪ੍ਰਭਾਵ ਦੇਣ ਦਾ ਯਤਨ ਕੀਤਾ ਕਿ ਪੰਜਾਬ 'ਚ Beant Singh ਦਾ ਨਹੀਂ ਬਲਕਿ KPS Gill ਦਾ ਰਾਜ ਹੈ। ਇਸ ਦੇ ਨਾਲ ਹੀ ਸਵਾਲ ਇਹ ਉੱਠਦਾ ਹੈ ਕਿ ਇੱਕ ਪੁਲਿਸ ਅਧਿਕਾਰੀ ਅਤੇ ਸਿਆਸਤਦਾਨਾਂ ਦੀ ਲੜਾਈ 'ਚ ਰਗੜਿਆ ਆਖਰ ਆਮ ਬੰਦਾ ਹੀ ਗਿਆ। ਜੇਕਰ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ ਤਾਂ ਆਮ ਘਰਾਂ ਦੇ ਪੁੱਤਾਂ ਤੇ ਤਸ਼ੱਦਦ ਹੋਇਆ, ਲੋਕ ਖੁਆਰ ਹੋਏ ਤੇ ਆਪਣੇ ਪਿਆਰਿਆਂ ਦੀਆਂ ਜਾਨਾਂ ਤੱਕ ਤੋਂ ਹੱਥ ਧੋਣੇ ਪਏ। ਲੇਖਕ ਨੇ Beant Singh ਨੂੰ ਪੁਲਿਸ ਅਧਿਕਾਰੀਆਂ ਜਾਂ ਆਖ ਲਓ ਪੁਲਿਸ ਤੰਤਰ ਦੇ ਮੂਹਰੇ ਪੂਰੀ ਤਰ੍ਹਾਂ ਲਾਚਾਰ ਤੇ ਬੇਬਸ ਪ੍ਰਸ਼ਾਸਕ ਦੇ ਤੌਰ ਤੇ ਪੇਸ਼ ਕਰਦਿਆਂ ਕਿਹਾ ਹੈ ਕਿ Beant Singh ਦੀ ਸਿਫਾਰਿਸ਼ ਤੇ ਤਾਂ ਉਸ ਵੇਲੇ ਦਾ ਡੀਜੀਪੀ ਭਾਵ K P S Gill junior police ਅਫਸਰਾਂ ਦੀਆਂ ਤਾਇਨਾਤੀਆਂ ਤੇ ਤਬਾਦਲੇ ਵੀ ਨਹੀਂ ਸੀ ਕਰਦਾ। ਪੁਲਿਸ ਦੇ ਇਸ ਰਵੱਈਏ ਦੇ ਖਿਲਾਫ Beant Singh ਨੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਅਤੇ ਕਾਂਗਰਸ ਦੇ ਪ੍ਰਧਾਨ ਪੀ ਵੀ ਨਰਸਿਮਹਾ ਰਾਓ ਤੱਕ ਵੀ ਪਹੁੰਚ ਕੀਤੀ। ਲੇਖਕ ਬਿਆਨ ਕਰਦਾ ਹੈ ਕਿ ਮੁੱਖ ਮੰਤਰੀ Beant Singh ਤਾਂ ਖੁਦ ਮਹਿਸੂਸ ਕਰਦੇ ਸਨ ਕਿ Punjab Police ਅੱਤਵਾਦ ਖਤਮ ਕਰਨ ਦੇ ਨਾਮ ਤੇ ਜੋ ਕਾਰਵਾਈਆਂ ਕਰ ਰਹੀ ਹੈ, ਉਸ ਤੋਂ ਸਪਸ਼ਟ ਕਿਹਾ ਜਾ ਸਕਦਾ ਹੈ ਕਿ ਪੁਲਿਸ ਆਪ ਮੁਹਾਰੀ ਹੋ ਗਈ ਹੈ। ਮੁੱਖ ਮੰਤਰੀ ਤਾਂ ਇਹ ਵੀ ਸਮਝ ਰਹੇ ਸਨ ਕਿ ਲੋਕਤੰਤਰੀ ਢਾਂਚੇ ਨਾਲ ਲੋਕਾਂ ਵੱਲੋਂ ਚੁਣੀ ਹੋਈ ਸਰਕਾਰ ਨੂੰ ਵੀ ਪੁਲਿਸ ਟਿੱਚ ਸਮਝਦੀ ਹੈ। ਇੱਕ ਕਿਸਮ ਨਾਲ ਅਸਿੱਧੇ ਤੌਰ ਤੇ ਪੰਜਾਬ ਸਰਕਾਰ ਨੂੰ ਚੁਣੌਤੀ ਦਿੱਤੀ ਜਾ ਰਹੀ ਸੀ। ਪੁਲਿਸ ਵੱਲੋਂ ਸੂਬੇ 'ਚ ਅੱਤਵਾਦ ਖਤਮ ਕਰਨ ਦਾ ਸਿਹਰਾ ਆਪਣੇ ਸਿਰ ਬੰਨ੍ਹਿਆ ਗਿਆ। ਪੁਲਿਸ ਅਧਿਕਾਰੀਆਂ ਨੇ ਕੌਮੀ ਹੀ ਨਹੀਂ, ਕੌਮਾਂਤਰੀ ਪੱਧਰ ਤੇ ਨਾਵਾਂ ਖੱਟਣ ਨਾਮਣਾ ਖੱਟਣ ਦੇ ਯਤਨ ਕੀਤੇ, ਪਰ ਮਹਿਸੂਸ ਇਹ ਕੀਤਾ ਜਾਂਦਾ ਸੀ ਕਿ ਕੁਝ ਪੁਲਿਸ ਅਫਸਰਾਂ ਤੇ ਪੁਲਿਸ ਮੁਲਾਜ਼ਮਾਂ ਦੀਆਂ ਮਨਮਾਨੀਆਂ ਕਾਰਨ ਪੰਜਾਬ ਅੰਦਰ ਹੋ ਰਿਹਾ ਮਨੁੱਖੀ ਅਧਿਕਾਰਾਂ ਦਾ ਘਾਣ ਪੁਲਿਸ ਦੀਆਂ ਪ੍ਰਾਪਤੀਆਂ ਨੂੰ ਫਿੱਕਾ ਪਾ ਰਿਹਾ ਹੈ। ਇਸੇ ਲਈ ਲੇਖਕ ਇਹ ਵੀ ਆਖਦਾ ਹੈ ਕਿ ਅੱਤਵਾਦ ਨੂੰ ਖਤਮ ਕਰਨ ਤੋਂ ਬਾਅਦ ਪੁਲਿਸ ਸਰਕਾਰ ਲਈ ਬਦਨਾਮੀ ਦਾ ਕਾਰਨ ਬਣ ਰਹੀ ਸੀ। ਸ਼ਾਂਤੀ ਸਥਾਪਿਤ ਕਰਨ ਦੀ ਆੜ ਵਿੱਚ ਆਪ ਹੁਦਰੀਆਂ ਤੇ ਉਤਰ ਆਈ ਸੀ। ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਸੀ, ਜਿਸ ਨਾਲ ਪੰਜਾਬ ਅੰਤਰਰਾਸ਼ਟਰੀ ਪੱਧਰ ਤੇ ਪੰਜਾਬ ਸਰਕਾਰ ਤੋਂ ਖਾਸ ਕਰਕੇ Beant Singh ਦੇ ਅਕਸ ਨੂੰ ਧੱਬਾ ਲੱਗ ਰਿਹਾ ਸੀ। ਝੂਠੇ ਕੇਸਾਂ ਵਿੱਚ ਆਮ ਲੋਕਾਂ ਨੂੰ ਫਸਾਇਆ ਜਾ ਰਿਹਾ ਸੀ। ਨੌਜਵਾਨਾਂ ਨੂੰ ਅਣਮਨੁੱਖੀ ਤਸੀਹੇ ਦਿੱਤੇ ਜਾ ਰਹੇ ਸੀ। ਪੁਲਿਸ ਸਿਰਫ ਆਪਣੇ ਅਧਿਕਾਰੀਆਂ ਦੀਆਂ ਹਦਾਇਤਾਂ ਮੰਨ ਰਹੀ ਸੀ, ਸਿਆਸੀ ਲੋਕਾਂ ਦੀ ਪਰਵਾਹ ਨਹੀਂ ਸੀ ਕੀਤੀ ਜਾ ਰਹੀ। ਕਿਤਾਬ 'ਚ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਮੁੱਖ ਮੰਤਰੀ ਇਹ ਗੱਲ ਸਮਝ ਚੁੱਕੇ ਸਨ ਕਿ ਰਾਸ਼ਟਰਪਤੀ ਰਾਜ ਦੇ ਸਮੇਂ ਦੌਰਾਨ ਪੁਲਿਸ ਦੀ ਨੀਤੀ ਗੋਲੀ ਬਦਲੇ ਗੋਲੀ ਨੂੰ ਚੁਣੀ ਹੋਈ ਸਰਕਾਰ ਦੇ ਸਮੇਂ ਦੌਰਾਨ ਵਾਜਬ ਤੇ ਜਾਇਜ਼ ਨਹੀਂ ਮੰਨਿਆ ਜਾ ਸਕਦਾ। ਇਸ ਤਰ੍ਹਾਂ ਦੀ ਨੀਤੀ ਪੰਜਾਬ ਦੀ ਸਮੱਸਿਆ ਦਾ ਕੋਈ ਸਥਾਈ ਹੱਲ ਵੀ ਨਹੀਂ। ਮੁੱਖ ਮੰਤਰੀ Punjab Police ਦੇ ਇੰਟੈਲੀਜੈਂਸ ਵਿੰਗ ਦੇ ਉਸ ਵੇਲੇ ਦੇ ਮੁਖੀ ਓ ਪੀ ਸ਼ਰਮਾ ਦੇ ਕੰਮ ਨੂੰ ਤਸੱਲੀ ਬਖਸ਼ ਮੰਨਦੇ ਸਨ। ਇਸ ਲਈ Beant Singh ਦਾ ਮੰਨਣਾ ਸੀ ਕਿ ਹੁਣ ਸ਼ਾਂਤੀ ਦੀ ਸਥਾਪਨਾ ਵਿੱਚ ਗੁਪਤਚਰ ਵਿਭਾਗ ਵੱਲੋਂ ਕੀਤੇ ਗਏ ਚੰਗੇ ਕੰਮਾਂ ਦੀ ਕਦਰ ਕਰਦੇ ਹੋਏ ਸਦਭਾਵਨਾ ਦਾ ਮਾਹੌਲ ਪੈਦਾ ਕਰਨ ਅਤੇ ਜ਼ਖਮਾਂ ਤੇ ਮਲਮ ਲਗਾਉਣ ਦੇ ਇਰਾਦੇ ਨਾਲ ਬੇਦਾਗ ਪੁਲਿਸ ਅਫਸਰ ਨੂੰ ਹੀ ਪੁਲਿਸ ਮੁਖੀ ਦੀ ਜ਼ਿੰਮੇਵਾਰੀ ਦਿੱਤੀ ਜਾਵੇ ਅਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਦੋਸ਼ਾਂ ਕਾਰਨ ਵਿਵਾਦਾਂ 'ਚ ਘਿਰ ਰਹੇ ਚਰਚਿਤ ਪੁਲਿਸ ਅਧਿਕਾਰੀ KPS Gill ਨੂੰ ਪੰਜਾਬ ਤੋਂ ਬਾਹਰ ਕੋਈ ਹੋਰ ਮਹੱਤਵਪੂਰਨ ਜ਼ਿੰਮੇਵਾਰੀ ਦੇ ਦਿੱਤੀ ਜਾਵੇ, ਜਿਸ ਨਾਲ ਪੰਜਾਬ ਦੇ ਮਾੜੇ ਦਿਨਾਂ ਦੇ ਪ੍ਰਭਾਵਿਤ ਨੌਜਵਾਨਾਂ ਦੇ ਪਰਿਵਾਰਾਂ ਨੂੰ ਸੰਤੁਸ਼ਟ ਕਰਕੇ ਮੁੱਖ ਧਾਰਾ ਨਾਲ ਜੋੜਿਆ ਜਾ ਸਕਦਾ ਹੈ। ਮੁੱਖ ਮੰਤਰੀ ਮਹਿਸੂਸ ਕਰਦੇ ਸਨ ਕਿ ਲੋਕਾਂ ਦੇ ਮਨਾਂ ਵਿੱਚ ਪੁਲਿਸ ਤੰਤਰ ਦੇ ਖਿਲਾਫ ਰੋਹ ਹੈ ਤੇ ਇਸ ਰੋਹ ਦਾ ਨਤੀਜਾ ਇਹ ਨਿਕਲਿਆ ਕਿ ਪੰਜਾਬ ਦੇ ਲੋਕ ਪੁਲਿਸ ਦੇ ਨਾਲ-ਨਾਲ ਉਸ ਵੇਲੇ ਦੇ ਕਾਂਗਰਸੀ ਹਾਕਮਾਂ ਨੂੰ ਵੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਦੋਸ਼ੀ ਸਮਝਣ ਲੱਗੇ। ਹਾਲਾਂਕਿ ਇਸ ਕਿਤਾਬ ਵਿਚਲੇ ਤੱਥਾਂ ਤੇ ਯਕੀਨ ਕਰੀਏ ਤਾਂ ਮੁੱਖ ਮੰਤਰੀ ਸਣੇ ਕਾਂਗਰਸੀ ਤਾਂ ਬੇਬਸ ਤੇ ਲਾਚਾਰ ਦਿਖਾਈ ਦੇ ਰਹੇ ਸੀ।
ਲੇਖਕ ਦਾਅਵਾ ਕਰਦਾ ਹੈ ਕਿ ਪੁਲਿਸ ਦੀਆਂ ਮਨਮਾਨੀਆਂ ਤੋਂ ਦੁਖੀ ਹੋ ਕੇ ਮੁੱਖ ਮੰਤਰੀ Beant Singh ਨੇ ਇੱਕ ਵਾਰ ਤਤਕਾਲੀ ਕੇਂਦਰੀ ਗ੍ਰਹਿ ਰਾਜ ਮੰਤਰੀ ਰਾਜੇਸ਼ ਪਾਇਲਟ ਨੂੰ ਇੱਕ ਚਿੱਠੀ ਲਿਖੀ, ਪਰ ਕੇਂਦਰੀ ਮੰਤਰੀ ਦੇ ਦਫ਼ਤਰ ਨੇ Beant Singh ਵੱਲੋਂ ਚਿੱਠੀ ਰਾਹੀਂ ਲਿਖੀ ਸਾਰੀ ਇਬਾਰਤ ਸੰਬੰਧਿਤ ਪੁਲਿਸ ਅਧਿਕਾਰੀਆਂ ਤੱਕ ਲੀਕ ਕਰ ਦਿੱਤੀ। ਇਸ ਦਾ ਨਤੀਜਾ ਇਹ ਨਿਕਲਿਆ ਕਿ ਪੁਲਿਸ ਨੇ Beant Singh ਨੂੰ ਪੂਰੀ ਤਰ੍ਹਾਂ ਅਣਡਿੱਠ ਕਰਨਾ ਸ਼ੁਰੂ ਕਰ ਦਿੱਤਾ। ਲੇਖਕ ਕਿਤਾਬ ਦੇ ਪੰਨਾ ਨੰਬਰ ਇੱਕ ਸੌ ਉੱਨੀ ਤੇ ਸਾਜ਼ਿਸ਼ੀ ਘਟਨਾਵਾਂ ਦੇ ਚੈਪਟਰ 'ਚ ਦੱਸਦਾ ਹੈ ਕਿ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਦੀ ਸ਼ਾਮ ਪੰਜ ਵੱਜ ਕੇ ਤੇਰਾਂ ਮਿੰਟ ਤੇ ਪੰਜਾਬ ਸਿਵਲ ਸਕੱਤਰੇਤ ਦੇ ਐਨ ਮੂਹਰੇ ਪੋਰਚ ਵਿੱਚ ਇੱਕ ਬੰਬ ਧਮਾਕਾ ਹੁੰਦਾ ਹੈ ਤਾਂ ਸੋਲਾਂ ਬੰਦਿਆਂ ਦੀ ਮੌਤ ਹੋ ਜਾਂਦੀ ਹੈ। ਇਹਨਾਂ ਸੋਲਾਂ ਬੰਦਿਆਂ ਵਿੱਚ ਉਸ ਵੇਲੇ ਦੇ ਮੁੱਖ ਮੰਤਰੀ Beant Singh ਵੀ ਸ਼ਾਮਲ ਸਨ। ਕਿਤਾਬ ਦੇ ਪੰਨਾ ਨੰਬਰ ਇੱਕ ਸੌ ਇੱਕੀ ਤੇ ਦਰਜ ਹੈ ਕਿ ਮੁੱਖ ਮੰਤਰੀ Beant Singh ਹਾਲੇ ਆਪਣੀ ਸਰਕਾਰੀ ਕਾਰ 'ਚ ਬੈਠੇ ਹੀ ਸਨ ਕਿ ਉਹਨਾਂ ਦੀ ਇੱਕ ਲੱਤ ਹਾਲੇ ਗੱਡੀ ਦੇ ਬਾਹਰ ਸੀ, ਜਦੋਂ ਇੱਕ ਧਮਾਕਾ ਹੋ ਜਾਂਦਾ ਹੈ। ਧਮਾਕਾ ਹੁੰਦਿਆਂ ਬੁਲਟ ਪ੍ਰੂਫ ਗੱਡੀ ਦੀ ਤਾਕੀ ਬੰਦ ਕਰ ਲਈ ਗਈ ਅਤੇ ਕਾਰ ਵਿੱਚ ਦੂਜਾ ਬੰਬ ਡਰਾਈਵਰ ਦੇ ਨਾਲ ਵਾਲੀ ਸੀਟ ਵੱਲ ਚੱਲਿਆ, ਜਿਸ ਨਾਲ ਐਨ ਐਸ ਜੀ ਦਾ ਮੁਲਾਜ਼ਮ ਟੁਕੜੇ-ਟੁਕੜੇ ਹੋ ਗਿਆ ਅਤੇ ਉਸ ਦਾ ਛਰਰਾ Beant Singh ਦੀ ਵੱਖੀ ਵਿੱਚ ਲੱਗਿਆ। ਬੰਬ ਇੰਨਾ ਸ਼ਕਤੀਸ਼ਾਲੀ ਸੀ ਜਿਸ ਨਾਲ ਕਾਰ ਨੂੰ ਅੱਗ ਲੱਗ ਗਈ। ਹਫੜਾ ਦਫੜੀ ਵਿੱਚ ਕਾਰ ਦਾ ਦਰਵਾਜ਼ਾ ਖੁੱਲ੍ਹਿਆ ਹੀ ਨਹੀਂ ਤੇ Beant Singh ਦੀ ਅੱਗ ਲੱਗਣ ਨਾਲ ਮੌਤ ਹੋ ਗਈ। ਬਾਕੀ ਸਰੀਰ ਤੇ ਕੋਈ ਸੱਟ ਦਾ ਨਿਸ਼ਾਨ ਨਹੀਂ ਸੀ। ਲੇਖਕ ਨੇ ਕੁਝ ਸ਼ੱਕੀ ਘਟਨਾਵਾਂ ਦਾ ਜ਼ਿਕਰ ਕਰਦਿਆਂ ਕਾਰ ਦੇ ਉੱਥੇ ਆਉਣ ਸੰਬੰਧੀ ਹੈਰਾਨੀ ਪ੍ਰਗਟਾਉਂਦਿਆਂ ਲਿਖਿਆ ਹੈ ਕਿ ਮੁੱਖ ਮੰਤਰੀ ਦੀ ਕਾਰ ਦੀ ਸਰਵਿਸ ਸਰਕਾਰੀ ਵਰਕਸ਼ਾਪ ਵਿੱਚ ਹੁੰਦੀ ਹੈ, ਪਰੰਤੂ ਇਸ ਕਾਰ ਦੀ ਸਰਵਿਸ ਪਟਿਆਲਾ ਵਿਖੇ ਪ੍ਰਾਈਵੇਟ ਵਰਕਸ਼ਾਪ ਵਿੱਚ ਹੋਈ। ਬਾਹਰੋਂ ਸਰਵਿਸ ਕਿਉਂ ਹੋਈ? ਲੇਖਕ ਵੱਲੋਂ ਪੁਲਿਸ ਅਧਿਕਾਰੀਆਂ ਖਾਸ ਕਰਕੇ ਉਸ ਵੇਲੇ ਦੇ ਪੰਜਾਬ ਦੇ D G P K P S Gill ਅਤੇ ਚੰਡੀਗੜ੍ਹ ਪੁਲਿਸ ਦੇ ਆਈ ਜੀ ਯੁੱਧਵੀਰ ਸਿੰਘ ਡਡਵਾਲ ਦੇ ਦਾਅਵਿਆਂ ਅਤੇ ਠੋਸ ਜਾਂਚ ਹੋਣ ਤੋਂ ਪਹਿਲਾਂ ਕੀਤੇ ਗਏ ਖੁਲਾਸਿਆਂ ਤੇ ਕਿੰਤੂ ਪਰੰਤੂ ਕੀਤਾ ਹੈ। ਡੀਜੀਪੀ ਗਿੱਲ ਦੇ ਦਾਅਵੇ ਬਾਰੇ ਪੰਨਾ ਨੰਬਰ ਇੱਕ ਸੌ ਚੁਰਾਸੀ ਤੇ ਲਿਖਿਆ ਹੈ ਕਿ ਹਾਲੇ ਸੀਬੀਆਈ ਵੱਲੋਂ ਇਸ ਹੱਤਿਆ ਕਾਂਡ ਦੀ ਜਾਂਚ ਸ਼ੁਰੂ ਵੀ ਨਹੀਂ ਸੀ ਕੀਤੀ ਗਈ ਕਿ ਤਤਕਾਲੀ ਡੀਜੀਪੀ ਨੇ ਐਲਾਨ ਕਰ ਦਿੱਤਾ ਕਿ ਇਸ ਘਟਨਾ ਨੂੰ ਅੰਜਾਮ ਦੇਣ ਲਈ ਮਨੁੱਖੀ ਬੰਬ ਦੀ ਵਰਤੋਂ ਕੀਤੀ ਗਈ ਹੈ। ਇਸ ਸੰਬੰਧੀ ਉਹਨਾਂ ਸੱਤ ਅਤੇ ਅੱਠ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਦਾ ਟ੍ਰਿਬਿਊਨ ਅਖਬਾਰ ਵਿੱਚ ਛਪੀਆਂ ਰਿਪੋਰਟਾਂ ਦਾ ਹਵਾਲਾ ਵੀ ਦਿੱਤਾ ਹੈ। ਲੇਖਕ ਵੱਲੋਂ ਇਹਨਾਂ ਖਬਰਾਂ ਨੂੰ ਹੂਬਹੂ ਆਪਣੀ ਕਿਤਾਬ ਵਿੱਚ ਪ੍ਰਕਾਸ਼ਿਤ ਕਰਕੇ ਇਸ ਕਿਤਾਬ ਦਾ ਹਿੱਸਾ ਵੀ ਬਣਾਇਆ। ਅਖਬਾਰਾਂ ਦੀਆਂ ਰਿਪੋਰਟਾਂ ਅਤੇ ਉਸ ਵੇਲੇ ਦੇ ਹਾਲਾਤ ਦੀ ਸਮੀਖਿਆ ਕਰਦਿਆਂ ਲੇਖਕ ਨੇ ਕਹਿਣਾ ਚਾਹਿਆ ਹੈ ਕਿ Beant Singh ਦਾ ਕਤਲ ਇੱਕ ਡੂੰਘੀ ਸਾਜ਼ਿਸ਼ ਦਾ ਹਿੱਸਾ ਸੀ।
ਲੇਖਕ ਲਿਖਦਾ ਹੈ ਕਿ ਮੁੱਖ ਮੰਤਰੀ ਦੀਆਂ ਕਾਰਾਂ ਸੁਰੱਖਿਆ ਅਮਲੇ ਦੇ ਅਧੀਨ ਹੁੰਦੀਆਂ ਹਨ। ਮੁੱਖ ਮੰਤਰੀ ਦੇ ਸਾਰੇ ਅਮਲੇ ਦੀ ਪੁਲਿਸ ਵੈਰੀਫਿਕੇਸ਼ਨ ਗੁਪਤਚਰ ਏਜੰਸੀਆਂ ਕਰਦੀਆਂ ਹਨ, ਤਾਂ ਜੋ ਕੋਈ ਵੀ ਗੈਰ ਸਮਾਜੀ ਅਨਸਰ ਉਸ ਵਿੱਚ ਘੁਸਪੈਠ ਨਾ ਕਰ ਸਕੇ। ਜਦੋਂ ਮੁੱਖ ਮੰਤਰੀ ਦੀ ਕਾਰ ਕਿਸੇ ਵੀ ਥਾਂ ਖੜ੍ਹੀ ਹੋਵੇ ਤਾਂ ਹਮੇਸ਼ਾ ਪੁਲਿਸ ਦਾ ਪਹਿਰਾ ਰਹਿੰਦਾ ਹੈ। ਦੁਰਘਟਨਾ ਮੌਕੇ ਕੋਈ ਵੀ ਸੀਨੀਅਰ ਸੁਰੱਖਿਆ ਅਧਿਕਾਰੀ ਗੱਡੀ ਦੇ ਨੇੜੇ ਤੇੜੇ ਵੀ ਨਹੀਂ ਸੀ। ਮੁੱਖ ਮੰਤਰੀ ਦੀ ਮੌਤ ਤੋਂ ਬਾਅਦ ਦੇ ਘਟਨਾਕ੍ਰਮ ਦਾ ਵੇਰਵਾ ਦਿੰਦਿਆਂ ਲੇਖਕ ਲਿਖਦਾ ਹੈ ਕਿ ਇੱਕ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਉਸ ਵੇਲੇ ਦੇ ਪ੍ਰਧਾਨ ਮੰਤਰੀ ਪੀ ਵੀ ਨਰਸਿਮਹਾ ਰਾਓ ਨੇ Beant Singh ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਉਣਾ ਸੀ। ਕਿਤਾਬ ਦੇ ਲੇਖਕ ਉਜਾਗਰ ਸਿੰਘ ਅਤੇ ਮੁੱਖ ਮੰਤਰੀ ਦੇ ਸਿਆਸੀ ਸਕੱਤਰ ਗੁਰਮੀਤ ਸਿੰਘ, ਜੋ ਕਿ Beant Singh ਕਾਂਡ ਲਈ ਸੁਰੱਖਿਆ ਵਿੱਚ ਖਾਮੀਆਂ ਦੀ ਨੁਕਤਾਚੀਨੀ ਕਰਦੇ ਸਨ ਅਤੇ ਇਹਨਾਂ ਖਾਮੀਆਂ ਲਈ ਜ਼ਿੰਮੇਵਾਰ ਅਧਿਕਾਰੀਆਂ ਅਤੇ ਕਰਮਚਾਰੀਆਂ ਦੇ ਵਿਰੁੱਧ ਕਾਰਵਾਈ ਕਰਨ ਦੀ ਮੰਗ ਕਰਦੇ ਸਨ। ਸੁਰੱਖਿਆ ਏਜੰਸੀਆਂ ਤੇ ਪੁਲਿਸ ਨੇ ਫੈਸਲਾ ਕੀਤਾ ਕਿ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਦੇ ਪਰਿਵਾਰ ਨਾਲ ਅਫਸੋਸ ਕਰਨ ਮੌਕੇ ਇਹਨਾਂ ਦੋਹਾਂ ਨੂੰ ਦੂਰ ਰੱਖਿਆ ਜਾਵੇ। ਉਹ ਲਿਖਦੇ ਹਨ ਕਿ ਜਿਸ ਗੁਰਮੀਤ ਸਿੰਘ ਦੀ Beant Singh ਦੇ ਜਿਉਂਦੇ ਜੀ ਤੂਤੀ ਬੋਲਦੀ ਸੀ, ਉਸ ਨੂੰ ਕੋਠੀ ਅੰਦਰ ਵੜਨ ਹੀ ਨਹੀਂ ਦਿੱਤਾ ਗਿਆ। ਉਸ ਨੂੰ ਮੁੱਖ ਮੰਤਰੀ ਦੀ ਕੋਠੀ ਦੇ ਪਿਛਲੇ ਗੇਟ ਤੇ ਕੋਠੀ ਅੰਦਰ ਆਉਣ ਲਈ ਧਰਨਾ ਦੇਣਾ ਪਿਆ। ਉਹੀ ਸੁਰੱਖਿਆ ਕਰਮਚਾਰੀ ਤੇ ਅਧਿਕਾਰੀ ਜਿਹੜੇ ਉਸ ਨੂੰ ਸਲੂਟ ਮਾਰਦੇ ਸੀ, ਉਹਨਾਂ ਨੇ ਉਸ ਨੂੰ ਅੰਦਰ ਜਾਣ ਤੋਂ ਰੋਕੀ ਰੱਖਿਆ। ਇਲਾਹਾਬਾਦ ਦੇ ਇੱਕ ਘਟਨਾਕ੍ਰਮ ਨੂੰ ਉਹ ਡਰਾਉਣਾ ਘਟਨਾਕ੍ਰਮ ਦੱਸਦੇ ਨੇ। ਲੇਖਕ ਲਿਖਦਾ ਹੈ ਕਿ ਉਨੱਤੀ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਅਸੀਂ ਦਿੱਲੀ ਤੋਂ ਇਲਾਹਾਬਾਦ ਲਈ ਟ੍ਰੇਨ ਫੜ ਲਈ। ਪਰਿਵਾਰ ਨਾਲ ਮੈਂ ਅਤੇ ਹਰਚਰਨ ਸਿੰਘ ਹੀਰੋ, ਜੋ ਕਿ ਉਸ ਵੇਲੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਐਕਟਿੰਗ ਪ੍ਰਧਾਨ ਸਨ। ਸਲੀਪਰ ਵਿੱਚ ਅਸਥੀਆਂ ਦਾ ਕਲਸ਼ ਅਸੀਂ ਆਪਣੇ ਕੋਲ ਰੱਖਿਆ। ਸਵੇਰ ਨੂੰ ਅਸੀਂ ਇਲਾਹਾਬਾਦ ਪਹੁੰਚ ਗਏ। ਰੇਲਵੇ ਸਟੇਸ਼ਨ ਤੋਂ ਕਲਸੀਆਂ ਦਾ ਜਲੂਸ ਸਰਕਟ ਹਾਊਸ ਤੱਕ ਗਿਆ। ਉੱਥੇ ਹੀ ਪ੍ਰੈਸ ਵਾਲੇ ਆ ਗਏ। ਉਹਨਾਂ ਮੈਨੂੰ ਅਤੇ ਤੇਜ ਪ੍ਰਕਾਸ਼, ਜੋ ਕਿ Beant Singh ਦੇ ਸੁਪੁੱਤਰ ਹਨ, ਨੂੰ ਘੇਰ ਲਿਆ ਅਤੇ ਸੁਰੱਖਿਆ ਦੀਆਂ ਖਾਮੀਆਂ ਬਾਰੇ ਸਵਾਲਾਂ ਦੀ ਬੁਛਾੜ ਕਰ ਦਿੱਤੀ। ਤੇਜ ਪ੍ਰਕਾਸ਼ ਸਦਮੇ ਵਿੱਚ ਸਨ, ਨਾ ਹੀ ਉਹ ਕਿਸੇ ਵਾਦ ਵਿਵਾਦ ਵਿੱਚ ਪੈਣਾ ਚਾਹੁੰਦੇ ਸਨ। ਉਹ ਉਸ ਸਮੇਂ ਟਰਾਂਸਪੋਰਟ ਮੰਤਰੀ ਸਨ। ਮੈਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਅਤੇ Beant Singh ਦੀ ਮੌਤ ਨੂੰ ਇੱਕ ਸਾਜ਼ਿਸ਼ ਦਾ ਹਿੱਸਾ ਕਿਹਾ। ਮੈਂ ਇਹ ਵੀ ਕਿਹਾ, ਸੁਰੱਖਿਆ ਵਿੱਚ ਅਣਗਹਿਲੀ ਕਰਕੇ ਕਿਸੇ ਅਧਿਕਾਰੀ ਤਾਂ ਕੀ ਸਿਪਾਹੀ ਤੱਕ ਨੂੰ ਵੀ ਮੁਅੱਤਲ ਨਹੀਂ ਕੀਤਾ ਗਿਆ, ਨਾ ਹੀ ਕੋਈ ਵਿਭਾਗੀ ਕਾਰਵਾਈ ਕੀਤੀ ਗਈ। ਇਸ ਤੋਂ ਸਪਸ਼ਟ ਹੈ ਕਿ ਇਹ ਘਟਨਾ ਜ਼ਰੂਰ ਕਿਸੇ ਸਾਜ਼ਿਸ਼ ਦਾ ਨਤੀਜਾ ਹੈ। ਖੁਫੀਆ ਏਜੰਸੀਆਂ ਸਾਡੇ ਤੇ ਪੂਰੀ ਨਜ਼ਰ ਰੱਖ ਰਹੀਆਂ ਸਨ। ਆਪਣਾ ਸਾਰਾ ਕੁਝ ਗੁਆ ਕੇ ਵੀ ਅਸੀਂ ਡਰੇ ਹੋਏ ਸੀ। ਤੀਹ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਦੁਪਹਿਰ ਮੌਕੇ ਜਦੋਂ ਅਸੀਂ ਪਰਿਵਾਰ ਦੇ ਮੈਂਬਰ ਮੋਟਰਬੋਟ ਰਾਹੀਂ ਸੰਗਮ ਵਿੱਚ ਅਸਥੀਆਂ ਜਲ ਪ੍ਰਵਾਹ ਕਰਨ ਲਈ ਜਾ ਰਹੇ ਸੀ, ਤਾਂ ਅਚਾਨਕ ਮੋਟਰਬੋਟ ਚਲਾਉਣ ਵਾਲੇ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਮੋਟਰ ਵਿੱਚ ਬੋਟ ਵਿੱਚ ਤਾਂ ਪੈਟਰੋਲ ਖਤਮ ਹੋ ਗਿਆ।
ਕਿਸ਼ਤੀ ਕਿਸੇ ਵੀ ਮੌਕੇ ਡੁੱਬ ਸਕਦੀ ਹੈ, ਤੁਰੰਤ ਦੂਜੀਆਂ ਕਿਸ਼ਤੀਆਂ ਦਾ ਪ੍ਰਬੰਧ ਕੀਤਾ ਜਾਵੇ। ਸਾਡੇ ਚੋਂ ਕਿਸੇ ਨੇ ਵੀ ਸੇਫਟੀ ਜੈਕਟ ਨਹੀਂ ਸੀ ਪਾਈ ਹੋਈ, ਸਿਰਫ ਚਾਲਕ ਨੇ ਹੀ ਸੇਫਟੀ ਜੈਕਟ ਪਾਈ ਹੋਈ ਸੀ। ਸਾਨੂੰ ਤੁਰੰਤ ਦੂਜੀਆਂ ਕਿਸ਼ਤੀਆਂ ਵਿੱਚ ਬਿਠਾਇਆ ਗਿਆ। ਕਿਸ਼ਤੀ ਤਾਂ ਅਜੇ ਚੱਲੀ ਹੀ ਨਹੀਂ ਸੀ, ਤੇਲ ਕਿਵੇਂ ਖਤਮ ਹੋ ਗਿਆ? ਸੰਗਮ ਵਿੱਚ ਸਿਰਫ ਅੱਧਾ ਕਿਲੋਮੀਟਰ ਚੱਲ ਕੇ ਹੀ ਅਸਥੀਆਂ ਜਲ ਜਲ ਪ੍ਰਵਾਹ ਕਰਨੀਆਂ ਸਨ। ਇਹ ਸਾਰਾ ਡਰਾਮਾ ਪਰਿਵਾਰ ਨੂੰ ਕੀ ਡਰਾਉਣ ਲਈ ਰਚਿਆ ਗਿਆ ਸੀ? ਅਸਥੀਆਂ ਜਲ ਪ੍ਰਵਾਹ ਕਰਨ ਦਾ ਸਥਾਨਕ ਪ੍ਰਬੰਧ ਤਾਂ ਕੇਂਦਰ ਸਰਕਾਰ ਦੇ ਗ੍ਰਹਿ ਮੰਤਰਾਲੇ ਨੇ ਕੀਤਾ ਹੋਇਆ ਸੀ। ਅਸੀਂ ਵਾਕਈ ਘਬਰਾ ਗਏ। ਉਹਨਾਂ ਦਾ ਸਾਨੂੰ ਡਰਾਉਣ ਦਾ ਮਕਸਦ ਪੂਰਾ ਹੋ ਗਿਆ ਲੱਗਦਾ ਸੀ। ਇਸ ਘਟਨਾ ਤੋਂ ਬਾਅਦ Beant Singh ਦੀ ਮੌਤ ਵਿੱਚ ਸਾਜ਼ਿਸ਼ ਹੋਣ ਦਾ ਸ਼ੰਕਾ ਪੱਕਾ ਹੋ ਗਿਆ, ਕਿਉਂਕਿ ਸਰਕਾਰੀ ਇੰਤਜ਼ਾਮ ਹੋਵੇ ਤੇ ਕਿਸ਼ਤੀ ਦੇ ਚਲਦਿਆਂ ਹੀ ਤੇਲ ਖਤਮ ਹੋ ਜਾਵੇ, ਇਹ ਕਿਵੇਂ ਸੰਭਵ ਹੈ? ਲੇਖਕ ਇਸ ਕਿਤਾਬ ਵਿੱਚ Punjab Police ਦੇ ਇੱਕ ਐਸਐਸਪੀ ਦੀ ਧਮਕੀ ਦਾ ਵੀ ਜ਼ਿਕਰ ਕਰਦਾ ਹੈ। ਉਹ ਦੱਸ ਲਿਖਦੇ ਨੇ ਕਿ ਪਟਿਆਲਾ ਦੇ ਤਤਕਾਲੀ ਐਸਐਸਪੀ ਵੱਲੋਂ ਆਪਣੇ ਦਫ਼ਤਰ ਦੇ ਵਿੱਚ ਬੁਲਾ ਕੇ ਰਵਾਇਤੀ ਗੱਲਾਂ ਕਰਨ ਤੋਂ ਬਾਅਦ ਕਿਹਾ ਗਿਆ ਕਿ Beant Singh ਹੁਣ ਨਹੀਂ ਰਹੇ, ਤੁਸੀਂ ਉਹਨਾਂ ਦੀ ਮੌਤ ਬਾਰੇ ਸੋਚ ਸਮਝ ਕੇ ਬੋਲਿਆ ਕਰੋ, ਤੁਸੀਂ ਸਰਕਾਰੀ ਅਧਿਕਾਰੀ ਹੋ, ਸਰਕਾਰ ਦੇ ਖਿਲਾਫ ਨਾ ਬੋਲੋ, ਚੁੱਪ ਕਰਕੇ ਆਪਣੀ ਨੌਕਰੀ ਕਰੋ ਅਤੇ ਆਪਣੇ ਬੱਚੇ ਪਾਲੋ। ਜਦੋਂ ਮੈਂ ਜਿੱਦ ਕੀਤੀ ਕਿ ਕਿਹਾ ਕਿ ਉਹ ਮੇਰੇ ਲਈ ਸਤਿਕਾਰਤ ਵਿਅਕਤੀ ਸਨ, ਮੈਂ ਉਹਨਾਂ ਦਾ ਵਫਾਦਾਰ ਰਿਹਾ ਹਾਂ, ਜੇ ਮੈਂ ਹੀ ਉਹਨਾਂ ਦੇ ਕੇਸ ਦੀ ਪੈਰਵੀ ਨਹੀਂ ਕਰਾਂਗਾ ਤਾਂ ਹੋਰ ਕੌਣ ਕਰੇਗਾ? ਉਹਨਾਂ ਦਾ ਪਰਿਵਾਰ ਤਾਂ ਗਹਿਰੇ ਸਦਮੇ ਵਿੱਚ ਹੈ, ਉਹਨਾਂ ਨੂੰ ਤਾਂ ਸਮਝ ਹੀ ਨਹੀਂ ਆ ਰਹੀ। ਇਸ ਤੋਂ ਬਾਅਦ ਐਸਐਸਪੀ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ, ਜੇਕਰ ਤੁਸੀਂ ਆਪਣੇ ਬੱਚੇ ਪਾਲਣੇ ਨੇ ਤਾਂ ਤੁਸੀਂ ਤੇ ਗੁਰਮੀਤ ਸਰਕਾਰ ਦੇ ਵਿਰੁੱਧ ਬੋਲਣਾ ਬੰਦ ਕਰ ਦਿਓ, ਨਹੀਂ ਤਾਂ ਫਿਰ ਤੁਹਾਡਾ ਦੋਹਾਂ ਦਾ ਹਸ਼ਰ ਵੀ Beant Singh ਵਾਲਾ ਹੋਵੇਗਾ। ਕੀ Beant Singh ਨੇ ਅਸਤੀਫਾ ਦੇਣ ਦਾ ਫੈਸਲਾ ਵੀ ਕਰ ਲਿਆ ਸੀ? ਲੇਖਕ ਲਿਖਦਾ ਹੈ ਕਿ ਇੱਕ ਵਾਰ ਤਾਂ ਹਾਲਾਤ ਅਜਿਹੇ ਬਣ ਗਏ ਸਨ ਕਿ ਪੁਲਿਸ ਦੀਆਂ ਹਰਕਤਾਂ ਤੋਂ ਪਰੇਸ਼ਾਨ ਇੱਕ ਵਾਰ Beant Singh ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਫੈਸਲਾ ਕਰ ਲਿਆ ਸੀ। ਮੁੱਖ ਮੰਤਰੀ ਦੇ ਕਰੀਬੀ ਜਦੋਂ ਜੱਦੋ-ਜਹਿਦ ਤੋਂ ਬਾਅਦ ਅਸਤੀਫਾ ਦੇਣ ਤੋਂ ਰੋਕਣ ਵਿੱਚ ਸਫਲ ਹੋਏ ਤਾਂ ਕਿਹਾ ਕਿ ਅਸਤੀਫਾ ਦੇਣ ਨਾਲ ਪਰਿਵਾਰ ਨੂੰ ਅਨੇਕਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਆਮ ਤੌਰ ਤੇ ਲੋਕ ਮਹਿਸੂਸ ਕਰਦੇ ਹਨ ਕਿ ਮੁੱਖ ਮੰਤਰੀ ਆਪਣੇ ਰਾਜ ਦਾ ਬਾਦਸ਼ਾਹ ਹੁੰਦਾ ਹੈ, ਉਹਨਾਂ ਦਾ ਹਰ ਸ਼ਬਦ ਹੁਕਮ ਬਣਦਾ ਹੈ। ਆਮ ਹਾਲਾਤ ਵਿੱਚ ਤਾਂ ਇਹ ਸਹੀ ਹੋ ਸਕਦਾ ਹੈ, ਪਰੰਤੂ ਅਸਾਵੇਂ ਹਾਲਾਤ ਵਿੱਚ ਜਦੋਂ Beant Singh ਪੰਜਾਬ ਦੇ ਮੁੱਖ ਮੰਤਰੀ ਬਣੇ, ਉਦੋਂ ਹਾਲਾਤ ਬਹੁਤ ਹੀ ਨਾਜ਼ੁਕ ਸਨ। ਪੰਜਾਬ ਵਿੱਚ ਅਫਰਾ ਤਫਰੀ ਦੇ ਹਾਲਾਤ ਸਨ, ਵਿਕਾਸ ਪੱਖੋਂ ਵੀ ਪੰਜਾਬ ਪਛੜਿਆ ਹੋਇਆ ਸੀ। ਮੁੱਖ ਮੰਤਰੀ ਬਣਨ ਤੋਂ ਪਹਿਲੇ ਛੇ ਮਹੀਨੇ ਤਾਂ ਰਾਜ ਪ੍ਰਬੰਧ ਨੂੰ ਲੀਹਾਂ ਤੇ ਲਿਆਉਣ ਵਿੱਚ ਹੀ ਲੱਗ ਗਏ, ਕਿਉਂਕਿ ਲੰਬਾ ਸਮਾਂ ਰਾਸ਼ਟਰਪਤੀ ਰਾਜ ਰਹਿਣ ਕਰਕੇ ਅਧਿਕਾਰੀ ਆਪਣੀਆਂ ਮਨਮਰਜ਼ੀਆਂ ਕਰ ਰਹੇ ਸਨ। ਪੁਲਿਸ ਤਾਂ ਪਹਿਲਾਂ ਹੀ ਬੇਮੁਹਾਰੀ ਹੋਈ ਪਈ ਸੀ, ਉਸ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਕੇਂਦਰ ਦੀਆਂ ਗੁਪਤਚਰ ਏਜੰਸੀਆਂ ਦਾ ਤਾਣਾ ਬਾਣਾ ਇੰਨਾ ਜ਼ਿਆਦਾ ਸੀ ਕਿ ਉਹ ਕਥਿਤ ਅੱਤਵਾਦ ਦਾ ਸਹਾਰਾ ਲੈ ਕੇ ਮਨਮਾਨੀਆਂ ਕਰ ਰਹੇ ਸਨ।
ਪੰਜਾਬ ਭਵਨ ਭਵਨ ਦੇ ਜਿਹੜੇ ਦਿੱਲੀ ਦੇ ਘਟਨਾਕ੍ਰਮ ਦਾ ਵੀ ਜ਼ਿਕਰ ਕਰਦੇ ਹਾਂ, ਲੇਖਕ ਕਹਿੰਦਾ ਹੈ ਕਿ ਜਦੋਂ ਸਨ ਆਫ ਇੰਡੀਆ ਦਾ ਖਿਤਾਬ ਲੈਣ ਲਈ ਸ਼੍ਰੀਮਤੀ ਜਸਵੰਤ ਕੌਰ ਪਰਿਵਾਰ ਸਮੇਤ ਦਿੱਲੀ ਪਹੁੰਚੇ ਤਾਂ ਉਹਨਾਂ ਨੂੰ ਪੰਜਾਬ ਭਵਨ 'ਚ ਠਹਿਰਨ ਨਹੀਂ ਦਿੱਤਾ ਗਿਆ। ਪੰਜਾਬ ਭਵਨ ਦੇ ਪੋਰਚ ਵਿੱਚ ਇੱਕ ਅਧਿਕਾਰੀ ਨੇ ਆ ਕੇ ਕਿਹਾ, ਤੁਸੀਂ ਪੰਜਾਬ ਭਵਨ ਦੇ ਅੰਦਰ ਦਾਖਲ ਨਹੀਂ ਹੋ ਸਕਦੇ। ਪੁੱਛਣ ਤੇ ਉਸ ਨੇ ਦੱਸਿਆ ਕਿ ਮੁੱਖ ਮੰਤਰੀ ਸਾਹਿਬ ਦੇ ਹੁਕਮ ਸਨ। ਫਿਰ ਪਰਿਵਾਰ ਨਾਲ ਨਾਭਾ ਹਾਊਸ ਨਵੀਂ ਦਿੱਲੀ ਵਿਖੇ ਲੋਕ ਨਿਰਮਾਣ ਵਿਭਾਗ ਦੇ ਗੈਸਟ ਹਾਊਸ ਵਿੱਚ ਗਿਆ। ਉੱਥੇ ਵੀ ਦੱਸਿਆ ਗਿਆ ਕਿ ਲੋਕ ਨਿਰਮਾਣ ਮੰਤਰੀ ਨੇ ਹੁਕਮ ਦਿੱਤੇ ਨੇ ਕਿ ਕਮਰਾ ਨਾ ਦਿੱਤਾ ਜਾਵੇ। ਫਿਰ ਪਬਲਿਕ ਹੈਲਥ ਵਿਭਾਗ ਦੇ ਗੈਸਟ ਹਾਊਸ ਵਿੱਚ ਗਏ ਤਾਂ ਉੱਥੇ ਚੌਕੀਦਾਰ ਨੇ ਆਪਣੇ ਵਿਭਾਗ ਦੇ ਮੰਤਰੀ ਮਨਿੰਦਰਜੀਤ ਸਿੰਘ ਬਿੱਟਾ ਨਾਲ ਗੱਲ ਕੀਤੀ। ਮਨਿੰਦਰ ਸਿੰਘ ਬਿੱਟਾ ਨੇ ਕਮਰਾ ਠਹਿਰਨ ਲਈ ਦੇ ਦਿੱਤਾ। ਅੰਤ ਵਿੱਚ ਅਸੀਂ ਇੱਕ ਗੱਲ ਜ਼ਰੂਰ ਕਹਾਂਗੇ ਕਿ ਇਸ ਕਿਤਾਬ ਵਿੱਚ ਖਾਸ ਕਰਕੇ ਤਤਕਾਲੀ ਮੁੱਖ ਮੰਤਰੀ Beant Singh ਦੇ ਕਤਲ ਨਾਲ ਸੰਬੰਧਿਤ ਜਿਨ੍ਹਾਂ ਘਟਨਾਵਾਂ ਦਾ ਜ਼ਿਕਰ ਕੀਤਾ ਗਿਆ ਹੈ, ਉਹ ਸ਼ੱਕੀ ਘਟਨਾਵਾਂ ਤੇ ਆਧਾਰਿਤ ਹਨ। ਲੇਖਕ ਨੇ ਇਸ ਕਿਤਾਬ ਰਾਹੀਂ ਕੋਈ ਪੁਖਤਾ ਸਬੂਤ ਦੇਣ ਦੇ ਯਤਨ ਤਾਂ ਨਹੀਂ ਕੀਤੇ, ਪਰ ਜੋ ਘਟਨਾਵਾਂ ਵਾਪਰੀਆਂ ਉਹਨਾਂ ਸੰਬੰਧੀ ਤੌਖਲੇ ਪ੍ਰਗਟਾਏ ਹਨ। ਇਹਨਾਂ ਘਟਨਾਵਾਂ ਅਤੇ ਉਸ ਵੇਲੇ ਦੇ ਪੁਲਿਸ ਅਧਿਕਾਰੀਆਂ ਦੀਆਂ ਗਤੀਵਿਧੀਆਂ ਦੇ ਆਧਾਰ ਤੇ ਹੀ ਲੇਖਕ ਨੇ Beant Singh ਦੀ ਹੱਤਿਆ ਦੇ ਮਾਮਲੇ ਨੂੰ ਇੱਕ ਡੂੰਘੀ ਸਾਜ਼ਿਸ਼ ਕਰਾਰ ਦਿੱਤਾ ਹੈ। ਹਾਲਾਂਕਿ ਇਸ ਸਾਰੇ ਮਾਮਲੇ ਦੀ ਜਾਂਚ ਸੀ ਬੀ ਆਈ ਨੇ ਕੀਤੀ ਅਤੇ ਕਤਲ ਦੇ ਮਾਮਲੇ 'ਚ ਨਾਮਜ਼ਦ ਦੋਸ਼ੀਆਂ ਨੂੰ ਫਾਂਸੀ ਜਾਂ ਤਾ ਉਮਰ ਕੈਦ ਦੀਆਂ ਸਜ਼ਾਵਾਂ ਹੋਈਆਂ। ਇਹ ਦੋਸ਼ੀ ਇਸ ਵੇਲੇ ਵੱਖ-ਵੱਖ ਜੇਲ੍ਹਾਂ 'ਚ ਬੰਦ ਨੇ। Beant Singh ਦੀ ਮੌਤ ਤੋਂ ਬਾਅਦ ਸਮੇਂ ਦੀਆਂ ਸਰਕਾਰਾਂ ਨੇ ਇਸ ਪਰਿਵਾਰ ਨੂੰ ਬਹੁਤ ਮਾਣ ਸਤਿਕਾਰ ਦਿੱਤਾ। Beant Singh ਦੇ ਪੁੱਤਰ ਤੇਜ ਪ੍ਰਕਾਸ਼ ਸਿੰਘ ਪਹਿਲਾਂ ਹਰਚਰਨ ਸਿੰਘ ਬਰਾੜ ਦੀ ਸਰਕਾਰ ਤੇ ਫਿਰ ਕੈਪਟਨ ਅਮਰਿੰਦਰ ਸਿੰਘ ਦੀ ਹਕੂਮਤ ਦੌਰਾਨ ਮੰਤਰੀ ਰਹੇ। ਉਹਨਾਂ ਦੀ ਪੁੱਤਰੀ ਗੁਰਕਮਲ ਕੌਰ ਵੀ ਮੰਤਰੀ ਰਹੇ। ਚਰਨਜੀਤ ਸਿੰਘ ਚੰਨੀ ਦੀ ਸਰਕਾਰ 'ਚ Beant Singh ਦਾ ਪੋਤਰਾ ਗੁਰਕੀਰਤ ਸਿੰਘ ਕੋਟਲੀ ਮੰਤਰੀ ਰਿਹਾ। ਰਵਨੀਤ ਸਿੰਘ ਬਿੱਟੂ, ਜੋ ਕਿ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਣ ਤੋਂ ਬਾਅਦ ਅੱਜ ਕੱਲ੍ਹ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ 'ਚ ਰਾਜ ਮੰਤਰੀ ਹਨ, ਵੀ ਕਾਂਗਰਸ ਦੀ ਟਿਕਟ ਤੇ ਤਿੰਨ ਵਾਰੀ ਲੋਕ ਸਭਾ ਦਾ ਮੈਂਬਰ ਚੁਣਿਆ ਗਿਆ। ਰਵਨੀਤ ਸਿੰਘ ਬਿੱਟੂ ਨੂੰ ਰਾਹੁਲ ਗਾਂਧੀ ਦੇ ਕਰੀਬੀਆਂ 'ਚੋਂ ਇੱਕ ਮੰਨਿਆ ਜਾਂਦਾ ਸੀ। ਇਸ ਤਰ੍ਹਾਂ ਇਸ ਪਰਿਵਾਰ ਨੂੰ ਕਾਂਗਰਸ ਨੇ ਬਹੁਤ ਮਾਣ ਸਤਿਕਾਰ ਦਿੱਤਾ ਤੇ ਰਵਨੀਤ ਸਿੰਘ ਬਿੱਟੂ ਇਸ ਵੇਲੇ ਕਾਂਗਰਸ ਦਾ ਸਭ ਤੋਂ ਵੱਡਾ ਸਿਆਸੀ ਆਲੋਚਕ ਮੰਨਿਆ ਜਾਂਦਾ ਹੈ। ਇਸ ਕਿਤਾਬ ਸੰਧੀ ਸੰਬੰਧੀ ਅਸੀਂ ਹੋਰ ਵੀ ਬਹੁਤ ਸਾਰੇ ਜਿਹੜੇ ਤੱਥ ਨੇ, ਬਹੁਤ ਸਾਰੀਆਂ ਕਹਾਣੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਸਾਡੇ ਨਾਲ ਇਸ ਸੰਬੰਧੀ ਹੋਰ ਜਾਣਕਾਰੀ ਲਈ ਇਸੇ ਤਰ੍ਹਾਂ ਜੁੜੇ ਰਹੋ। ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।